ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਜੈਤੋ ਇਹਨੂੰ ਤਹਿਸੀਲ ਪੈਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ, ਸੋਹਣੀਆਂ ਝੋਟੀਆਂ ਹੁੰਦੀਆਂ। ਤੇ ਅੱਜ ਦੀ ਇਸ ਵੀਡੀਓ 'ਚ ਚਾਰ ਨਗ ਹੈ, ਚਾਰੇ ਤੁਹਾਨੂੰ ਦਿਖਾ ਦੂੰਗਾ। ਇਨਫੋਰਮੇਸ਼ਨ ਇਹਨਾਂ ਸੰਬੰਧੀ ਬਾਈ ਆਪਾਂ ਨੂੰ ਦੱਸੂਗਾ। ਉਦੋਂ ਬਾਅਦ ਚ ਜੋ ਵੀ ਤੁਸੀਂ ਨਗ ਖਰੀਦਣਾ, ਭਾਵੇਂ ਉਹ ਘੱਟ ਕੀਮਤ ਦਾ ਜਾਂ ਜ਼ਿਆਦਾ ਕੀਮਤ ਹੈ, ਉਹਦੀ ਤਸੱਲੀ ਤੁਸੀਂ ਕਰੋਗੇ। ਸੌਦੇ ਨੂੰ ਜਿਹੜਾ ਸੌਦਾ ਤੁਹਾਡਾ ਸਿਰੇ ਚੜ੍ਹਨਾ, ਉਹ ਸਿੱਧੀ ਮਾਲਕ ਨਾਲ ਡੀਲ ਹੋਊਗੀ। ਸਾਡਾ ਕੰਮ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣ ਦਾ। ਆਓ ਸ਼ੁਰੂ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਵਾਲੀ ਝੋਟੀ ਤੋਂ। ਇਧਰੋਂ ਸ਼ੁਰੂ ਕਰਕੇ ਤੇ ਤੁਹਾਨੂੰ ਚਾਰ ਨਗ ਦਿਖਾ ਦੂੰਗਾ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਚਾਰ ਝੋਟੀਆਂ ਹੈ, ਚਾਰੇ ਖੀਰੀਆਂ?
ਹਾਂਜੀ, ਖੀਰੀਆਂ ਬਈ, ਖੀਰੀਆਂ, ਗਾਰੰਟੀ ਹੈ।
ਕੀ ਰੇਟ ਪਹਿਲੇ ਨੰਬਰ ਵਾਲੀ ਦਾ?
ਇਹਦਾ 35,000 ਰੁਪਈਆ ਜੀ।
ਖੋਲ ਲੈ। ਰੇਟ 35,000 ਆ ਦੋਸਤੋ। ਥਣ ਚਾਰ ਹੀ ਹੈ, ਸੋਹਣੇ ਦਿਸਦੇ ਆ, ਇੱਥੋਂ ਤੁਸੀਂ ਦੇਖ ਲਓ। 35,000 ਰੇਟ ਹੈ। ਸਿੰਗ ਕੁੰਡਿਆਂ ਦੀ ਹੈ, ਕੁੰਡੇ ਕਰ ਜੂਗੀ ਕਿਉਂਕਿ ਅਜੇ ਉਮਰ ਛੋਟੀ ਹੈ, ਮੋੜੇ ਨਾਲ ਹੀ ਹੈ। ਢਾਂਚਾ ਬਹੁਤ ਸੋਹਣਾ ਕੱਟੀ ਦਾ ਦੋਸਤੋ। ਛੇਤੀ ਕਰਮ ਵਾਲੀ ਜਿਹੜੀ ਉਹ ਆਮਦਨ ਦੇਊਗੀ ਜਿਹੜਾ ਵੀਰ ਖਰੀਦਦਾ, ਦੁੱਧ ਤੇ ਇਹਨੇ ਆ ਜਾਣਾ ਕਿਉਂਕਿ ਬਾਡੀ weight ਇਹਦਾ ਚੰਗਾ ਹੈ, ਸੰਭੀ ਸੋਹਣੀ ਹੈ। ਬਾਕੀ ਆ ਕੇ ਦੇਖਿਓ ਜੇ ਤੁਹਾਨੂੰ ਪਸੰਦ ਆਵੇ ਤਾਂ। 35,000 ਇਹਦੀ ਕੀਮਤ ਡਿਮਾਂਡ ਰੱਖੀ ਹੈ, ਮੌਕੇ ਤੇ ਹੋ ਜਾਂਦਾ ਹੁੰਦਾ ਮਾਨਤਾਨ ਵਿੱਚੋਂ ਕੁਛ। ਇਹ ਤੋਂ ਬਿਨਾਂ ਅੱਗੇ 2 ਨੰਬਰ ਤੇ ਹੋਰ ਕੱਟੀ ਤੁਹਾਨੂੰ ਦਿਖਾਉਣੇ ਆ। ਹੈ ਦੰਦੋਂ ਇਹ ਚਾਰੇ ਖੀਰੀਆਂ, ਬਾਕੀ ਦੰਦ ਵੀ ਤੁਸੀਂ ਕਨਫਰਮ ਕਰ ਲਓਗੇ, ਆ ਕੇ ਦੇਖ ਲੈਣੇ। ਥਣ ਇਹਦੇ ਵੀ ਤੁਹਾਨੂੰ ਦਿਖਾ ਦਿੰਦੇ ਆ। ਪੁੰਨੂ ਥਣ ਦਿਖਾ ਦੀ ਬਈ,
ਹਾਂ
ਚਾਰ ਹੀ ਥਣ ਦਿਖਾਈ ਮੜੇ, ਥਣ ਫੇਰ ਦੇ।
ਹਾਂ ਦੇਖ,
ਸਹੀ ਹੈ, ਠੀਕ ਹੈ। ਇਹਦਾ ਕੀ ਰੇਟ ਰਹਿਣਾ ਪੁੰਨੂ?
ਇਹਦਾ 37,000 ਹੈ।
ਤੋਰੀ 37,000 ਰੇਟ ਹੈ। ਚਾਰ ਹੀ ਥਣ, ਸਿੰਗ ਇਹਦੇ ਵੀ ਕੁੰਡੇ ਆ, ਪਤਲਾ ਸਿੰਗ ਬਿਲਕੁਲ ਦੋਸਤੋ। ਬਾਕੀ ਬਣਾਵਟ ਕੱਟੀ ਦੀ ਤੁਸੀਂ ਦੇਖ ਸਕਦੇ ਹੋ। ਸੋ ਇਹਦਾ ਰੇਟ 37,000 ਆ। ਸੋ ਢਾਂਚਾ ਇਹਦਾ ਦੇਖ ਸਕਦੇ ਹੋ। 2 ਨੰਬਰ ਤੇ ਇਹ ਝੋਟੀ ਜਿਹੜੀ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ। 3 ਨੰਬਰ ਤੇ ਇੱਕ ਹੋਰ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਦੋਸਤੋ। ਥਣ ਤੁਹਾਨੂੰ ਪਹਿਲਾਂ ਦਿਖਾਊਂਗਾ, ਬੜੇ ਮੋਟੇ ਥਣ ਲੱਗੇ ਵੇ ਆ। ਥਣ ਪਹਿਲਾਂ ਦਿਖਾ ਦੀ ਤੁਹਾਨੂੰ ਇਹਦਾ।
ਹਾਂ, ਹੁਣ ਦੇਖੋ
ਸੋ ਥਣ ਦਾ ਸਾਈਜ਼ ਦੇਖਿਓ। ਬਸ ਠੀਕ ਹੈ ਬਾਈ। ਕੀ ਰੇਟ ਰਹਿਣਾ ਇਹਦਾ ਆਪਾਂ ਨੂੰ?
ਰੇਟ ਇਹਦਾ 39,000 ਰੁਪਏ, 1,40।
ਠੀਕ ਹੈ, ਤੋਰੀ। 1,40 ਤੋਂ 2000 ਵਾਧਾ ਆ ਰਿਹਾ ਰੇਟ। ਪਹਿਲੀ 35, ਫਿਰ 37 ਤੇ ਹੁਣ 39।
ਕੱਦ ਕਾਠ ਬਹੁਤ ਹੈ ਦੋਸਤੋ, ਥੋੜੀ ਦੂਜੀਆਂ ਦੇ ਮੁਕਾਬਲੇ ਘੱਟ ਸੰਭੀ ਹੈ, ਪਰ ਕੱਦ ਕਾਠ 'ਚ ਜ਼ਿਆਦਾ ਉੱਚੀ ਲੰਬੀ ਦਿਸਦੀ ਹੈ। ਸਿੰਗ ਇਹਦਾ ਵੀ ਨਾਲ ਹੀ ਮੁੜਿਆ ਹੋਇਆ ਕੁੰਡਾ। ਜਦੋਂ ਪੂਰੀ ਭਰ ਜੂਗੀ ਝੋਟੀ ਉਦੋਂ ਬਹੁਤ ਵੱਡਾ ਢਾਂਚਾ ਇਹਦਾ ਨਜ਼ਰ ਆਊਗਾ। ਬਾਕੀ ਦੰਦਾਂ ਦੀ ਇਹਨਾਂ ਵੱਲੋਂ ਗਰੰਟੀ ਹੁੰਦੀ ਹੈ, ਫਿਰ ਵੀ ਦੇਖਣੇ ਤੁਸੀਂ ਹੈ, ਕਿਉਂਕਿ ਵੀਡੀਓ 'ਚ ਦੰਦ, ਝੋਟੀਆਂ ਦੇ ਦੰਦ ਦੇਖਣੇ ਥੋੜਾ ਔਖਾ ਕੰਮ ਹੁੰਦਾ, ਇਹ ਛੇਤੀ ਮੂੰਹ ਫੜਾਉਂਦੀਆਂ ਨਹੀਂ।
ਥਣਾਂ ਦੀ ਵੀ ਗਰੰਟੀ ਹੈ ਤੇ ਦੰਦਾਂ ਦੀ ਵੀ ਗਰੰਟੀ ਹੈ ਜੀ ਆਪਣੀ।
ਠੀਕ ਹੈ, ਜਿਹੜੀ ਚੌਥੇ ਨੰਬਰ ਤੇ ਇਹਦਾ ਰੇਟ ਕੀ ਰਹਿਣਾ?
ਇਹਦਾ 40,000 ਹੈ।
ਦਿਖਾਈ ਥਣ।
ਹਾਂ, ਦਿਖਾ ਦੇ।
ਸੋ ਇਹਦਾ ਰੇਟ 40,000 ਆ ਦੋਸਤੋ, 35 ਤੋਂ 40,000 ਦੀ ਕੀਮਤ ਦੇ ਨਗ ਹੈ।
ਆ ਜੈਡ ਬਲੈਕ ਹੈ, ਪੂਛ ਤੱਕ ਹੀ ਕਾਲੀ ਹੈ।
ਠੀਕ ਹੈ, ਖੋਲੀ। ਸੋ ਇਹ ਦੋਸਤੋ ਪੂਛ ਜਿਹੜੀ ਹੁਣ ਦਿਸਦੀ ਹੈ ਬਿਲਕੁਲ ਕਾਲੀ ਹੈ। ਸਿੰਗ ਕੁੰਡਾ ਇਹਦਾ ਵੀ। ਦੰਦਾਂ ਦੀ ਤੇ ਥਣਾਂ ਦੀ ਬਾਈ ਕਹਿੰਦਾ ਵੀ ਗਰੰਟੀ ਰਹੂਗੀ। ਥਣ ਚਾਰ ਹੀ ਹੈ ਵੈਸੇ, ਥਣ ਤਾਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿੰਦੇ ਆ। ਕੱਦ ਕਾਠ ਇਹਦਾ ਵੀ ਚੰਗਾ ਹੈ, ਵੱਡੀ ਝੋਟੀ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਚਾਰ ਵਿਕਰੀ ਵਾਲੇ ਸੀ। ਕੀਮਤ 35,000 ਤੋਂ ਸ਼ੁਰੂ ਹੈ। ਬਿਲਕੁਲ ਛੋਟੇ ਸਿੰਗਾਂ ਦੀਆਂ ਝੋਟੀਆਂ ਹੈ। ਕੱਦ ਕਾਠ ਚੰਗੇ ਹੈ, ਬਾਕੀ ਸੰਭਾਲ ਵੀ ਇਹਨਾਂ ਦੀ ਠੀਕ ਹੋਈ ਵੀ ਹੈ। ਤੁਸੀਂ ਇਦੋਂ ਅੱਗੇ ਇਹਨਾਂ ਦੀ ਸੰਭਾਲ ਆਪ ਕਰਕੇ ਇਹਨਾਂ ਨੂੰ ਗੱਭਣ ਕਰਾ ਸਕਦੇ ਹੋ ਤੇ ਜਿੰਨੀ ਛੇਤੀ ਗੱਭਣ ਹੋਣਗੀਆਂ ਉਨੀ ਛੇਤੀ ਤੁਹਾਡੀ ਆਮਦਨ ਜਿਹੜੀ ਉਹ ਵਧੂਗੀ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ ਵਿਕਾਊ ਸੀ। ਧੰਨਵਾਦ।